ਕਾਰ ਸਵਾਰ ਚਾਰ ਲੁਟੇਰਿਆਂ ਨੇ ਇੱਕ ਮੋਟਰਸਾਈਕਲ ਸਵਾਰ ਤੋਂ ਲੁੱਟੇ ਕਰੀਬ 25,000 ਰੁਪਏ।
ਤੇ ਉੱਥੋਂ ਕੰਮ ਤੋਂ ਜਦੋਂ ਇਹ ਵਾਪਸੀ ਆ ਰਹੇ ਸੀ ਕੋਈ 9 ਵਜੇ ਦੇ ਕਰੀਬ, ਤੇ ਪਿੰਡ ਬਾਲਿਓਂ ਲਾਗੇ ਪਿੱਛੋਂ ਕਿਸੇ ਨੇ ਗੱਡੀ ਲਿਆ ਕੇ ਟੱਕਰ ਮਾਰ ਕੇ ਬਾਈਕ ਸੁੱਟ ਗਏ ਤੇ ਹਮਲਾ ਕਰਕੇ ਗੁੱਝੀਆਂ ਸੱਟਾਂ ਮਾਰੀਆਂ।
ਤੇਜ਼ਧਾਰ ਹਥਿਆਰਾਂ ਨਾਲ ਦੋਨੇ ਵੱਡੇ ਗੁੱਟ।
ਰਸਤੇ 'ਚ ਕੁਝ ਬੰਦੇ ਇਹਨਾਂ ਨੂੰ ਘੇਰ ਕੇ ਉਹਦੇ ਸੱਟਾਂ ਮਾਰੀਆਂ ਨੇ।
ਗੰਭੀਰ ਹਾਲਤ ਨੂੰ ਵੇਖਦੇ ਹੋਏ ਚੰਡੀਗੜ੍ਹ ਹਸਪਤਾਲ ਨੌਜਵਾਨ ਨੂੰ ਕੀਤਾ ਰੈਫਰ।
ਉਹਨਾਂ ਦੀ ਕੋਈ ਲੁੱਟ ਖੋਹ ਦੇ ਮਾਮਲੇ 'ਚ ਲੜਾਈ ਹੋਈ ਆ। ਉਹਨਾਂ ਦੇ ਦੋਨੇ ਗੁੱਟਾਂ ਤੇ ਸੱਟਾਂ ਵੱਜੀਆਂ ਹੋਈਆਂ ਸੀ।
ਸਮਰਾਲਾ ਰਾਤੀ ਕਰੀਬ 8:30 ਵਜੇ ਪਿੰਡ ਬਲਿਓ ਨਜ਼ਦੀਕ ਮੋਟਰਸਾਈਕਲ ਸਵਾਰ ਵਿਅਕਤੀ ਨੂੰ ਪਿੰਡ ਵਾਲਿਓ ਦੇ ਨਜ਼ਦੀਕ ਇੱਕ ਆਲਟੋ ਕਾਰ ਵਿੱਚ ਸਵਾਰ ਚਾਰ ਵਿਅਕਤੀਆਂ ਨੇ ਮੋਟਰਸਾਈਕਲ ਨੂੰ ਟੱਕਰ ਮਾਰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਕਰੀਬ 25,000 ਰੁਪਏ ਦੀ ਲੁੱਟ ਦੀ ਘਟਨਾ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ। ਜ਼ਖਮੀ ਨੌਜਵਾਨ ਨੂੰ ਸਮਰਾਲਾ ਦੇ ਸਰਕਾਰੀ ਹਸਪਤਾਲ 'ਚ ਲਿਆਂਦਾ ਗਿਆ, ਜਿੱਥੇ ਉਹਦੀ ਗੰਭੀਰ ਹਾਲਤ ਨੂੰ ਵੇਖਦੇ ਹੋਏ ਚੰਡੀਗੜ੍ਹ ਦੇ 32 ਸੈਕਟਰ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਗਿਆ। ਹਮਲਾਵਰਾਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਨੌਜਵਾਨ ਦੇ ਦੋਨੇ ਗੁੱਟ, ਪੈਰ, ਸਿਰ ਅਤੇ ਪੱਟ ਤੇ ਬੁਰੀ ਤਰ੍ਹਾਂ ਨਾਲ ਵਾਰ ਕਰਕੇ ਜ਼ਖਮੀ ਕੀਤਾ ਗਿਆ। ਘਟਨਾ ਦਾ ਪਤਾ ਚੱਲਦੇ ਹੀ SAMRALA police ਟੀਮ ਦੇ ਨਾਲ ਸਿਵਲ ਹਸਪਤਾਲ ਪਹੁੰਚੀ ਅਤੇ ਮਾਮਲੇ ਦੀ ਜਾਂਚ ਵਿੱਚ ਜੁਟੀ। ਇਸ ਘਟਨਾ ਤੋਂ ਬਾਅਦ ਸਮਰਾਲਾ ਅਤੇ ਆਲੇ ਦੁਆਲੇ ਦੇ ਪਿੰਡਾਂ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਪੁਲਿਸ ਲੁਟੇਰਿਆਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਉਹਨਾਂ ਦੀ ਗੱਡੀ ਨੂੰ ਵੀ ਟਰੇਸ ਕਰਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ।
ਕੀ ਨਾਮ ਹੈਗਾ ਜੀ?
ਸੇਵਾ ਸਿੰਘ MC, ward number 15।
ਆ ਕੀ ਮਾਮਲਾ ਹੋਇਆ, ਤੁਸੀਂ ਹਸਪਤਾਲ ਪਹੁੰਚੇ ਹੋ?
ਮਾਮਲਾ ਇਹ ਹੈ ਜੀ, ਮੇਰੇ ਵਾਰਡ ਤੋਂ ਮੁੰਡਾ ਗਗਨਦੀਪ ਸਿੰਘ, ਗੋਪੀ ਕਹਿੰਦੇ ਆ ਉਹਨੂੰ, ਤੇ ਇਹ ਆਪਣੀ ਦੁਕਾਨ ਕਰਦੇ ਉੱਥੇ ਮਾਛੀਵਾੜਾ ਸਾਹਿਬ, ਚਿਕਨ ਦੀ, ਮੇਰੇ ਖਿਆਲ ਮੀਟ ਦੀ ਆ। ਤੇ ਉੱਥੋਂ ਕੰਮ ਤੋਂ ਜਦੋਂ ਇਹ ਵਾਪਸੀ ਆ ਰਹੇ ਸੀ ਕੋਈ 9 ਵਜੇ ਦੇ ਕਰੀਬ, ਤੇ ਪਿੰਡ ਬਾਲਿਓਂ ਲਾਗੇ ਪਿੱਛੋਂ ਕਿਸੇ ਨੇ ਗੱਡੀ ਲਿਆ ਕੇ ਟੱਕਰ ਮਾਰ ਕੇ ਬਾਈਕ ਸੁੱਟ ਗਏ ਤੇ ਹਮਲਾ ਕਰਕੇ ਗੁੱਝੀਆਂ ਸੱਟਾਂ ਮਾਰੀਆਂ, ਟੱਕ ਟੁੱਕ ਕਾਫੀ ਮਾਰੇ ਟਕੂਏ ਨਾਲ, ਤੇ ਜਿਹੜੇ ਉਹਦੇ ਕੋਲ ਪੈਸੇ ਸੀਗੇ ਕੋਈ 20-25 ਹਜ਼ਾਰ, ਸ਼ਾਇਦ ਵੱਧ ਵੀ ਹੋਵੇ, ਇਹ ਵੀ ਨਹੀਂ ਪਤਾ, ਉਹ ਲੁੱਟ ਖੋਹ ਕਰਕੇ ਜਿਹੜੇ ਉਹ ਭੱਜ ਗਏ। ਉਸ ਤੋਂ ਬਾਅਦ ਉੱਥੇ ਕੋਈ ਬੰਦੇ ਸੀਗੇ ਲੋਕਲ, ਜਦੋਂ ਉਹਨਾਂ ਨੇ ਦੇਖਿਆ ਵੀ ਇਹ ਕੰਮ ਹੋ ਗਿਆ ਤਾਂ ਉਹ ਬੰਦੇ ਚੱਕ ਕੇ ਇਹਨਾਂ ਨੂੰ ਸਿਵਲ ਹਸਪੀਟਲ ਸਮਰਾਲਾ ਲਿਆਏ ਸੀ। ਇੱਥੋਂ ਇਹਨਾਂ ਨੇ ਜਿਹੜੀ ਬਣਦੀ ਟ੍ਰੀਟਮੈਂਟ ਕਰਕੇ ਉਸ ਤੋਂ ਬਾਅਦ 32 ਰੈਫਰ ਕਰਤਾ ਜੀ।
ਕਿੱਥੇ ਦੇ ਰਹਿਣਾ ਵਾਲੇ?
ਇਹ ਨੇੜੇ IT Samrala ਜੀ, ਵਾਰਡ ਨੰਬਰ 15।
ਮੈਰਿਡ ਹੈ ਜੀ?
ਹਾਂਜੀ ਹਾਂਜੀ ਹਾਂਜੀ, ਮੈਰਿਡ ਆ, ਮੈਰਿਡ।
ਕਿਹੇ ਜਿਹੇ ਹਾਲਾਤ ਨੇ?
ਹਾਲਾਤ ਰੋਜੀ ਰੋਟੀ ਕਮਾ ਕੇ ਖਾਣੇ ਵਾਲੇ ਬੰਦੇ ਨੇ ਜੀ। ਜਿਹੜਾ ਵਿਚਾਰਾ ਇੰਨੀ ਰਾਤ ਨੂੰ ਉੱਥੋਂ ਦੁਕਾਨ ਬੰਦ ਕਰਕੇ ਆ ਰਿਹਾ, ਰੋਜੀ ਰੋਟੀ ਕਮਾ ਕੇ ਖਾਣੇ ਵਾਲੇ ਹੋਏ।
ਸੱਟਾਂ ਕਿੱਥੇ ਕਿੱਥੇ ਨੇ ਜੀ?
ਸੱਟਾਂ ਕਾਫੀ ਗੰਭੀਰ ਨੇ ਜੀ। ਇੱਕ ਤਾਂ ਦੋਏ ਗੁੱਟ ਨੇ ਜਿਹੜੇ, ਉਹਨਾਂ ਦੇ ਜ਼ਿਆਦਾ ਲੱਗੀ, ਉਹ ਗੁੱਟ ਦਾ ਇੱਕ ਤਰ੍ਹਾਂ ਦੇ ਮੁੜੇ ਪਏ ਨੇ, ਲੱਤ ਦੇ ਵੀ ਮਾਰੇ ਉਹਨਾਂ ਦਾ, ਸਿਰ 'ਚ ਵੀ ਮਾਰਿਆ, ਕਾਫੀ ਜ਼ਿਆਦਾ ਨੇ। ਹਾਂ।
ਆ ਦੁਸ਼ਮਣੀ ਦਾ ਮਾਮਲਾ ਹੋ ਸਕਦਾ ਜੀ?
ਨਹੀਂ, ਦੇਖੋ, ਇਦਾਂ ਤਾਂ ਕੋਈ ਲੱਗਦੀ ਨਹੀਂ ਗੱਲ, ਇਹ ਤੇ ਇਨਕੁਆਇਰੀ 'ਚ ਲੱਗੂ ਪਤਾ, ਪਰ ਫਿਲਹਾਲ ਲੁੱਟ ਖੋਹ ਦਾ ਲੱਗ ਰਿਹਾ।
ਇਹ ਮਾਮਲਾ, ਸਾਡਾ ਮੁੰਡਾ ਦੁਕਾਨ ਬੰਦ ਕਰਕੇ ਮਾਛੀਵਾੜੇ ਤੋਂ ਆ ਰਿਹਾ ਸੀ। ਰਸਤੇ 'ਚ ਕੁਝ ਬੰਦੇ ਇਹਨਾਂ ਨੂੰ ਘੇਰ ਕੇ ਉਹਦੇ ਸੱਟਾਂ ਮਾਰੀਆਂ ਨੇ। ਦੋਹਾਂ ਬਾਹਾਂ ਤੇ ਉਹਦੇ ਗੁੱਟਾਂ ਤੇ ਸੱਟਾਂ ਲੱਗੀਆਂ ਨੇ ਤੇ ਲੱਤਾਂ ਤੇ ਵੀ ਲੱਗੀ ਆ। ਤੇ ਉਹਦੇ ਕੋਲ 15-20 ਹਜ਼ਾਰ ਰੁਪਈਆ ਸੀਗਾ, 25 ਵੀ ਹੋ ਸਕਦਾ ਸ਼ਾਇਦ, ਤੇ ਉਹ ਲੁੱਟ ਕੇ ਉਹਦੇ ਕੋਲੋਂ ਖੋਹ ਕੇ ਲੈ ਗਏ। ਉੱਥੇ ਦੇ ਬੰਦੇ ਉੱਥੇ ਦੁਕਾਨ ਕਰਦੇ ਸੀ, ਉਹਨਾਂ ਨੇ ਇੱਥੇ ਸਾਨੂੰ ਦੱਸਿਆ ਤਾਂ ਉਹਨੂੰ ਚੱਕ ਕੇ ਇੱਥੇ ਸਿਵਲ ਹਸਪਤਾਲ ਲਿਆਂਦਾ। ਇਹਨਾਂ ਨੇ ਆਪਣਾ ਫਸਟ ਟਾਈਮ ਵਾਲਾ ਟ੍ਰੀਟਮੈਂਟ ਦੇ ਕੇ 32 ਸੈਕਟਰ 'ਚ ਰੈਫਰ ਕਰਤਾ।
ਤੁਹਾਡਾ ਕੀ ਲੱਗਦਾ?
ਮੇਰਾ ਭਤੀਜਾ ਹੀ ਲੱਗਦਾ ਜੀ।
ਆਪਣੇ ਕਿਹੜੇ ਵਾਰਡ ਦੀ ਗੱਲ ਹੈ, ਕਿੱਥੇ ਰਹਿੰਦੇ?
ਵਾਰਡ ਨੰਬਰ 15, ਨੇੜੇ IT ਦਾ।
ਕਿੰਨੀਆਂ ਕੇ ਸੱਟਾਂ ਨੇ?
ਸੱਟਾਂ ਉਹਦੇ ਦੋਨਾਂ ਗੁੱਟਾਂ ਤੇ ਲੱਗੀ ਹੋਈ ਆ, ਲੱਤਾਂ ਤੇ ਲੱਗੀ ਹੋਈ ਆ, ਸਿਰ 'ਚ ਵੀ ਲੱਗੀ ਹੋਈ ਆ ਇੱਕ।
ਕਿੰਨੇ ਕੁ ਨੌਜਵਾਨ ਸੀਗੇ ਹਮਲਾ ਕਰਨ ਵਾਲੇ ਜਿਨ੍ਹਾਂ ਨੇ?
ਇਹ ਤਕਰੀਬਨ ਚਾਰ ਕੁ ਬੰਦੇ ਦੱਸੇ ਜਾਂਦੇ ਨੇ।
ਆਪਣੇ ਗੱਡੀ ਵਗੈਰਾ ਤੇ ਸੀਗੇ ਜਾਂ ਬਾਈਕ ਤੇ ਹੀ ਸੀਗੇ ਉਹ ਹਮਲਾ ਕਰਨ ਵਾਲੇ?
ਔਨ the spot ਜਿਹੜਾ ਹੁਣ ਪਤਾ ਲੱਗਿਆ ਵੀ ਕਹਿੰਦੇ ਗੱਡੀ 'ਚ ਆਏ ਸੀਗੇ ਉਹ। ਬਾਕੀ ਤਾਂ ਜੋ ਇਨਕੁਆਰੀ ਹੋਊਗੀ, ਉਹ 'ਚ ਪਤਾ ਲੱਗ ਜੂਗਾ।
ਕਿੱਥੇ ਦੀ ਘਟਨਾ ਜੀ ਇਹ?
ਇਹ ਬਾਲਿਆਂ ਦੇ ਕੋਲ ਦੀ ਘਟਨਾ ਜੀ।
ਕਿੰਨੇ ਕੁ ਵਜੇ ਦੀ ਘਟਨਾ ਜੀ?
ਤਕਰੀਬਨ 8:30 9 ਵਜੇ ਦੀ ਗੱਲ ਹੈ ਜੀ।
ਡਾਕਟਰ ਅਮਰਪ੍ਰੀਤ ਕੌਰ।
ਜਿਹੜਾ ਇੱਕ ਕੇਸ ਆਇਆ ਸੀਗਾ, ਉਹਨੇ ਹਮਲਾ ਵਗੈਰਾ ਹੋਇਆ ਸੀ, ਉਹ ਕੀ ਮਾਮਲਾ ਸੀਗਾ?
ਪੇਸ਼ੈਂਟ ਦਾ ਨਾਮ ਸੀਗਾ ਰਵੀ। ਉਹਨਾਂ ਦੀ ਕੋਈ ਲੁੱਟ ਖੋਹ ਦੇ ਮਾਮਲੇ 'ਚ ਲੜਾਈ ਹੋਈ ਆ। ਉਹਨਾਂ ਦੇ ਦੋਨੇ ਗੁੱਟਾਂ ਤੇ ਸੱਟਾਂ ਵੱਜੀਆਂ ਹੋਈਆਂ ਸੀ ਤੇ ਮਸਲ ਡੀਪ ਸੀਗੇ ਵੂੰਡ, ਦੋਨੋਂ ਸੀਰੀਅਸ ਸੀਗੇ। ਪੇਸ਼ੈਂਟ ਰੈਫਰ ਕਰਤਾ। ਥੋੜ੍ਹੀਆਂ ਬਹੁਤੀਆਂ ਸੱਟਾਂ ਮਤਲਬ ਜਿਵੇਂ ਸਿਰ ਤੇ ਸੀਗੀ, ਇੱਕ ਲੱਤ ਤੇ ਵੀ ਸੀਗੀ, ਬਟ ਸੀਰੀਅਸ ਜਿਹੜੇ ਸੀ ਦੋਨੇ ਗੁੱਟ ਤੇ ਸੀਗੇ।
ਕੀ ਲੱਗਦਾ ਹੈ ਕਿਸ ਚੀਜ਼ ਦੇ ਨਾਲ ਹਮਲਾ ਜਿਹੜਾ ਉਹ ਕੀਤਾ ਗਿਆ?
ਮਤਲਬ ਮੋਸਟ ਪ੍ਰੋਬੇਬਲੀ ਕਿਸੇ ਸ਼ਾਰਪ ਵੈਪਨ ਨਾਲ ਲੱਗ ਰਿਹਾ ਸੀਗਾ ਤੇ ਬਾਕੀ ਅੰਡਰ ਆਬਜ਼ਰਵੇਸ਼ਨ ਹੈ, ਆਫਟਰ ਇਨਵੈਸਟੀਗੇਸ਼ਨ ਸੀ ਕਲੀਅਰ ਹੋਊਗਾ।